ਨਵਾਂ ਸ਼ਹਿਰ ਵਾਸੀਆਂ ਨੂੰ ਮੇਰਾ ਹੀ ਬਹੁਤ ਹੀ ਪਿਆਰ ਭਰਾ ਸਤਿ ਸ਼੍ਰੀ ਅਕਾਲ। ਅੱਜ ਮੈਂ ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਦੇ ਨਾਲ ਰੂਬਰੂ ਹੋ ਰਹੀ ਹਾਂ ਵੈਡਨਸਡੇ ਦੇ ਕੋਵਿਡ ਬੁਲੇਟਿਨ ਦੇ ਨਾਲ। ਤੇ ਵੈਡਨਸਡੇ ਦੇ ਕੋਵਿਡ ਬੁਲੇਟਿਨ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜ਼ਿਲ੍ਹੇ ਦੇ ਵਿੱਚ ਕੋਵਿਡ ਦੀ ਬਿਮਾਰੀ ਦੀ ਜੋ ਸਥਿਤੀ ਹੈ, ਉਹਦੇ ਬਾਰੇ ਕੁਝ ਬਰੀਫ ਫਿਗਰਸ ਦੇਣਾ ਚਾਹੁੰਦੀ ਹਾਂ। ਅੱਜ ਤੱਕ ਸਾਡੇ ਜ਼ਿਲ੍ਹੇ ਦੇ ਵਿੱਚ ਬਾਈ ਸੌ ਛਿਆਸੀ ਮਰੀਜ਼ ਹੈ ਜਿਹੜੇ ਕੁੱਲ ਕੋਵਿਡ ਦੀ ਬਿਮਾਰੀ ਨਾਲ ਇਨਫੈਕਟ ਹੋ ਚੁੱਕੇ ਹਨ ਅਤੇ ਉਸ ਵਿੱਚੋਂ ਇੱਕੀ ਸੌ ਪੰਤਾਲੀ ਮਰੀਜ਼ ਬਿਮਾਰੀ ਨਾਲ ਲੜ ਕੇ ਠੀਕ ਹੋ ਚੁੱਕੇ ਹਨ। ਅੱਜ ਦੀ ਡੇਟ ਵਿੱਚ ਛਿਆਹਠ ਮਰੀਜ਼ ਹਨ ਜਿਹੜੇ ਇਸ ਬਿਮਾਰੀ ਨਾਲ ਪੀੜਿਤ ਹਨ, ਹਲੇ ਵੀ ਇਸ ਨੂੰ ਫਾਈਟ ਕਰ ਰਹੇ ਹੈ। ਤੇ ਅੱਜ ਦੇ ਦਿਨ ਵੀ ਸਾਡੇ ਕੋਲ ਤੇਰਾਂ ਨਵੇਂ ਕੇਸ ਆਏ ਹਨ ਜੋ ਅੱਜ ਹੀ ਡਾਇਗਨੋਜ਼ ਹੋਏ ਹਨ। ਸੋ ਬਿਮਾਰੀ ਦਾ ਜੋ ਟ੍ਰੈਂਡ ਚੱਲ ਰਿਹਾ ਹੈ, ਇਹ ਜ਼ਰੂਰ ਹੈ ਕਿ ਵਰਲਡ ਵਾਈਡ ਟ੍ਰੈਂਡ ਦੇ ਮੁਕਾਬਲੇ ਅਸੀਂ ਇਸ ਨੂੰ ਥੋੜ੍ਹਾ ਕੰਟਰੋਲ ਕੀਤਾ ਹੋਇਆ ਹੈ, ਬਟ ਬਿਮਾਰੀ ਹਲੇ ਵੀ ਚੱਲ ਰਹੀ ਹੈ, ਇਹ ਹਲੇ ਵੀ ਖਤਮ ਨਹੀਂ ਹੋਈ ਹੈ। ਐਂਡ ਜਿਸ ਤਰ੍ਹਾਂ ਦਾ ਵੈਦਰ ਜਾਂ ਜੋ ਅੱਜ ਕੱਲ੍ਹ ਮੌਸਮ ਆ ਰਿਹਾ ਹੈ, ਇਸ ਸਮੇਂ ਦੇ ਵਿੱਚ ਸਾਹ ਦੀਆਂ ਬਿਮਾਰੀਆਂ ਹੋਰ ਜ਼ਿਆਦਾ ਵੱਧ ਜਾਂਦੀਆਂ ਹਨ। ਸੋ ਸਾਨੂੰ ਹਲੇ ਵੀ ਸੁਚੇਤ ਰਹਿਣ ਦੀ ਲੋੜ ਹੈ ਤਾਂ ਜੋ ਅਸੀਂ ਇਸ ਬਿਮਾਰੀ ਨੂੰ ਇਸੇ ਤਰ੍ਹਾਂ ਹੀ ਕੰਟਰੋਲ ਕਰਕੇ ਰੱਖ ਸਕੀਏ ਅਤੇ ਇਸ ਨੂੰ ਵਧਣ ਤੋਂ ਬਚਾ ਸਕੀਏ। ਇਹੀ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਨਾਈਟ ਕਰਫਿਊ ਦੇ ਬਾਰੇ ਲੇਟੈਸਟ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ, ਜਿਸ ਅਨੁਸਾਰ ਕੋਈ ਵੀ ਕਲੋਜ਼ਡ ਏਰੀਆ ਦੇ ਵਿੱਚ ਸੌ ਤੋਂ ਜ਼ਿਆਦਾ ਲੋਕਾਂ ਦੀ ਗੈਦਰਿੰਗ ਨਹੀਂ ਹੋ ਸਕਦੀ ਅਤੇ ਓਪਨ ਏਰੀਆ ਦੇ ਵਿੱਚ ਢਾਈ ਸੌ ਤੋਂ ਜ਼ਿਆਦਾ ਲੋਕਾਂ ਦੀ ਗੈਦਰਿੰਗ ਨਹੀਂ ਹੋ ਸਕਦੀ ਹੈ। ਇਸ ਤੋਂ ਇਲਾਵਾ ਰਾਤ ਦਸ ਵਜੇ ਤੋਂ ਲੈ ਕੇ ਸਵੇਰ ਪੰਜ ਵਜੇ ਤੱਕ ਹਰ ਤਰ੍ਹਾਂ ਦਾ ਕਰਫਿਊ ਰਹੇਗਾ ਅਤੇ ਕੇਵਲ ਐਸੈਂਸ਼ੀਅਲ ਐਕਟੀਵਿਟੀਜ਼ ਦੀ ਹੀ ਮੂਵਮੈਂਟ ਅਲਾਉ ਕੀਤੀ ਜਾਏਗੀ। ਇਹ ਜਿਹੜੀ ਇੰਸਟਰਕਸ਼ਨਸ ਹੈ, ਇਹ ਇਕੱਤੀ ਦਸੰਬਰ ਤੱਕ ਲਾਗੂ ਰਹਿਣਗੀਆਂ ਅਤੇ ਉਸ ਤੋਂ ਬਾਅਦ ਇਹਨਾਂ ਦੀ ਜੋ ਵੀ ਸਥਿਤੀ ਹੈ, ਉਹ ਬਿਮਾਰੀ ਕਿਸ ਤਰ੍ਹਾਂ ਫੈਲ ਰਹੀ ਹੈ, ਉਸ ਨੂੰ ਦੇਖਦੇ ਹੋਏ ਹੀ ਜਾਰੀ ਕੀਤੀਆਂ ਜਾਣਗੀਆਂ। ਸੋ ਇਹ ਸਾਰੀ ਹਦਾਇਤਾਂ ਦੇ ਨਾਲ ਨਾਲ ਮੈਂ ਸਾਰੇ ਲੋਕਾਂ ਨੂੰ ਇਹ ਸੁਚੇਤ ਕਰਨਾ ਚਾਹੁੰਦੀ ਹਾਂ ਕਿ ਬਿਮਾਰੀ ਹਲੇ ਵੀ ਚੱਲ ਰਹੀ ਹੈ, ਇਹ ਖਤਮ ਨਹੀਂ ਹੋਈ ਹੈ। ਹਲੇ ਵੀ ਇਸ ਦੀ ਵੈਕਸੀਨ ਦੇ ਟਰਾਇਲਸ ਜਾਰੀ ਹਨ, ਬਟ ਵੈਕਸੀਨ ਨੂੰ ਪਬਲਿਕ ਯੂਜ਼ ਵਿੱਚ ਆਉਣ ਦੇ ਵਿੱਚ ਕੁਝ ਸਮਾਂ ਲੱਗ ਸਕਦਾ ਹੈ। ਸੋ ਜਦ ਤੱਕ ਸਾਡੇ ਕੋਲ ਕੋਈ ਨਵੀਂ ਵੈਕਸੀਨ ਨਹੀਂ ਆਉਂਦੀ, ਸਾਡਾ ਮਾਸਕ ਹੀ ਸਾਡੇ ਲਈ ਵੈਕਸੀਨ ਦਾ ਕੰਮ ਕਰੇਗਾ। ਤੇ ਅਸੀਂ ਜੇ ਸਾਰੇ ਮਿਲ ਕੇ ਇਹ ਫੈਸਲਾ ਕਰੀਏ ਕਿ ਅਸੀਂ ਮਾਸਕ ਲਗਾ ਕੇ ਰੱਖਾਂਗੇ, ਦੂਰੀ ਬਣਾ ਕੇ ਰੱਖਾਂਗੇ, ਤਾਂ ਹੀ ਅਸੀਂ ਆਪਣੇ ਆਪ ਨੂੰ, ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਆਪਣੇ ਪਰਿਵਾਰ ਨੂੰ ਇਸ ਬਿਮਾਰੀ ਦੇ ਵਿੱਚੋਂ ਬਚਾ ਸਕਦੇ ਹਾਂ। ਸੋ ਮੇਰੀ ਸਾਰੀ ਲੋਕਾਂ ਨੂੰ ਬੇਨਤੀ ਹੈ ਕਿ ਅਸੀਂ ਸਤਰਕ ਰੱਖੀਏ ਰਹੀਏ, ਸਾਵਧਾਨੀਆਂ ਵਰਤੀਏ। ਇਹ ਸਾਵਧਾਨੀਆਂ ਦੇ ਨਾਲ ਹੀ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ।
ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹ ਰਹੀ ਹਾਂ ਕਿ ਸਾਡੇ ਹਸਪਤਾਲ ਪੂਰੀ ਤਰ੍ਹਾਂ ਤਿਆਰ ਹਨ। ਸਾਡੇ ਕੋਲ ਜੋ ਵੀ ਲੇਟੈਸਟ ਟੈਕਨੋਲੋਜੀ ਹੈ, ਸੁਵਿਧਾਵਾਂ ਹੈ, ਮਸ਼ੀਨਸ ਹੈ, ਇਕਵਿਪਮੈਂਟ ਹੈ, ਸਾਰੇ ਉਪਲਬਧ ਹਨ ਅਤੇ ਸਾਡੇ ਡਾਕਟਰ ਸਟਾਫ ਵੀ ਪੂਰੀ ਤਰ੍ਹਾਂ ਟ੍ਰੇਨਡ ਹੈ। ਸੋ ਜੇ ਕਿਸੇ ਵਿਅਕਤੀ ਨੂੰ ਕੋਈ ਬਿਮਾਰੀ ਹੁੰਦੀ ਹੈ ਜਾਂ ਕਿਸੇ ਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਸਾਨੂੰ ਡਰਨ ਦੀ ਲੋੜ ਨਹੀਂ ਹੈ। ਅਸੀਂ ਅੱਗੇ ਆ ਕੇ ਆਪਣੇ ਸੈਂਪਲ ਜ਼ਰੂਰ ਕਰਾਈਏ ਤਾਂ ਜੋ ਉਸ ਦੇ ਨਾਲ ਸਾਨੂੰ ਆਪਣੀ ਬਿਮਾਰੀ ਦਾ ਪਹਿਲਾਂ ਹੀ ਪਤਾ ਚੱਲ ਸਕੇ, ਅਸੀਂ ਬਿਮਾਰੀ ਨੂੰ ਬਚਣ ਤੋਂ ਵਧਣ ਤੋਂ ਰੋਕ ਸਕੀਏ, ਪਹਿਲਾਂ ਹੀ ਉਸ ਨੂੰ ਕੰਟਰੋਲ ਕਰ ਲਈਏ ਅਤੇ ਬਿਮਾਰੀ ਦੂਜਿਆਂ ਨੂੰ ਵੀ ਫੈਲੇ ਉਸ ਤੋਂ ਵੀ ਰੋਕ ਸਕੀਏ। ਇਸ ਦੇ ਨਾਲ ਨਾਲ ਮੈਂ ਸਾਰਿਆਂ ਨੂੰ ਇਹ ਵੀ ਸੂਚਿਤ ਕਰਨਾ ਚਾਹੁੰਦੀ ਹਾਂ ਕਿ ਜ਼ਿਲ੍ਹਾ ਹਸਪਤਾਲ ਨਵਾਂ ਸ਼ਹਿਰ, ਜੋ ਕਾਫੀ ਸਮੇਂ ਤੋਂ ਕੋਵਿਡ ਹਸਪੀਟਲ ਡੈਡੀਕੇਟਿਡ ਸੀ, ਹੁਣ ਉੱਥੇ ਨਾਨ ਕੋਵਿਡ ਹਸਪੀਟਲ ਦੀ ਤਰ੍ਹਾਂ ਵੀ ਸਾਰੀ ਸਰਵਿਸਿਜ਼ ਚਾਲੂ ਹਨ। ਐਮਰਜੈਂਸੀ ਓ ਪੀ ਡੀ ਤੋਂ ਲੈ ਕੇ ਈਵਨ ਡਿਲੀਵਰੀਜ਼, ਸਰਜਰੀਜ਼, ਹਰ ਤਰ੍ਹਾਂ ਦੀ ਐਕਟੀਵਿਟੀ ਉੱਥੇ ਜਾਰੀ ਹੈ। ਸੋ ਕਈ ਲੋਕਾਂ ਨੂੰ ਪਹਿਲਾਂ ਮੈਨੂੰ ਇਹ ਫੀਡਬੈਕ ਆ ਰਿਹਾ ਸੀ ਕਿ ਕਈ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਉਹਨਾਂ ਨੂੰ ਜਾਂ ਪ੍ਰਾਈਵੇਟ ਹਸਪੀਟਲ ਵਿੱਚ ਜਾਣਾ ਪੈਂਦਾ ਹੈ ਜਾਂ ਦੂਰ ਜਾਣਾ ਪੈਂਦਾ ਹੈ। ਸੋ ਮੈਂ ਸਾਰਿਆਂ ਨੂੰ ਦੱਸਣਾ ਚਾਹ ਰਹੀ ਹਾਂ, ਨਵਾਂ ਸ਼ਹਿਰ ਦੇ ਵਾਸੀਆਂ ਨੂੰ, ਕਿ ਤੁਹਾਨੂੰ ਉਹ ਸਾਰੀ ਗੱਲਾਂ ਪੱਖੋਂ ਹੁਣ ਪਰੇਸ਼ਾਨ ਹੋਣ ਦੀ ਬਿਲਕੁਲ ਲੋੜ ਨਹੀਂ ਹੈ। ਜ਼ਿਲ੍ਹਾ ਹਸਪਤਾਲ ਨਵਾਂ ਸ਼ਹਿਰ ਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਤੁਹਾਨੂੰ ਦਿੱਤੀ ਜਾਏਗੀ। ਕੋਵਿਡ ਅਤੇ ਨਾਨ ਕੋਵਿਡ ਦੋਨੋਂ ਤਰ੍ਹਾਂ ਦਾ ਇਲਾਜ ਉੱਥੇ ਚੱਲ ਰਿਹਾ ਹੈ ਅਤੇ ਦੋਨਾਂ ਦੇ ਵੱਖਰੇ ਬਲਾਕ ਜੋ ਕੰਪਲੀਟਲੀ ਸੈਪਰੇਟ ਕੀਤੇ ਗਏ ਹਨ, ਉਹ ਤਿਆਰ ਕੀਤੇ ਗਏ ਹਨ ਤਾਂ ਜੋ ਕਿਸੇ ਕਿਸਮ ਦੀ ਪੇਸ਼ੈਂਟਸ ਦੀ ਮਿਕਸਿੰਗ ਨਾ ਹੋ ਸਕੇ ਅਤੇ ਸਾਰੇ ਪੇਸ਼ੈਂਟਸ ਨੂੰ ਹਰ ਤਰ੍ਹਾਂ ਦੀ ਵਧੀਆ ਸਹੂਲਤ ਦਿੱਤੀ ਜਾ ਸਕੇ। ਇਸ ਤੋਂ ਇਲਾਵਾ ਈ ਸੰਜੀਵਨੀ ਪੋਰਟਲ ਵੀ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ, ਜਿਸ ਰਾਹੀਂ ਜੇਕਰ ਕੋਈ ਪੇਸ਼ੈਂਟ, ਕਿਸੇ ਨੂੰ ਕੋਈ ਪ੍ਰੋਬਲਮ ਹੈ ਅਤੇ ਉਹ ਫਿਜ਼ੀਕਲੀ ਡਾਕਟਰ ਦੇ ਕੋਲ ਨਹੀਂ ਜਾ ਸਕਦਾ, ਤਾਂ ਤੁਸੀਂ ਆਨਲਾਈਨ ਰਜਿਸਟਰ ਕਰਕੇ ਟੈਲੀਮੈਡੀਸਿਨ ਦੀ ਸੁਵਿਧਾ ਦੇ ਰਾਹੀਂ ਡਾਕਟਰੀ ਸਹਾਇਤਾ ਵੀ ਉਪਲਬਧ ਲੈ ਸਕਦੇ ਹੋ। ਤਾਂ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਜੇ ਕਿਸੇ ਨੂੰ ਮਾਈਨਰ ਪ੍ਰੋਬਲਮਸ ਹੈ, ਜੇ ਕੋਈ ਹਸਪੀਟਲ ਨਹੀਂ ਜਾ ਸਕਦਾ, ਤਾਂ ਉਹ ਸਰਕਾਰ ਦੇ ਈ ਸੰਜੀਵਨੀ ਪੋਰਟਲ ਤੇ ਜਾ ਕੇ ਇਹ ਸੁਵਿਧਾ ਦਾ ਵੀ ਲਾਭ ਲੈ ਸਕਦੇ ਹਨ। ਇਹ ਸਾਰੀਆਂ ਗੱਲਾਂ ਦੇ ਨਾਲ ਮੈਂ ਅਖੀਰ ਵਿੱਚ ਸਾਰਿਆਂ ਨੂੰ ਆਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਅਗਲੇ ਕੁਝ ਸਮੇਂ ਲਈ ਮੌਸਮ ਦੀ ਜੋ ਹਾਲਾਤ ਹੋ ਰਹੇ ਹਨ, ਕੋਲਡ ਵੇਵ ਬਹੁਤ ਜ਼ਿਆਦਾ ਫੈਲ ਰਹੀ ਹੈ। ਅੱਗੇ ਆਉਣ ਵਾਲੇ ਦਿਨਾਂ 'ਚ ਕੋਲਡ ਵੇਵ ਹੋਰ ਜ਼ਿਆਦਾ ਇੰਟੈਂਸੀਫਾਈ ਹੋ ਸਕਦੀ ਹੈ ਅਤੇ ਠੰਡ ਵਧਣ ਦੀ ਸੰਭਾਵਨਾ ਹੈ। ਸੋ ਇਸ ਕੇਸ ਵਿੱਚ ਅਸੀਂ ਆਪਣੇ ਆਪ ਨੂੰ ਬਚਾਈਏ, ਸਾਵਧਾਨੀਆਂ ਨੂੰ ਵਰਤੀਏ ਅਤੇ ਧਿਆਨ ਰੱਖੀਏ ਕਿ ਹਰ ਸਮੇਂ ਮਾਸਕ ਪਾ ਕੇ ਰੱਖੀਏ, ਸੋਸ਼ਲ ਡਿਸਟੈਂਸਿੰਗ ਦਾ ਧਿਆਨ ਰੱਖੀਏ ਅਤੇ ਇੱਕ ਦੂਜੇ ਤੋਂ ਦੂਰੀ ਬਣਾ ਕੇ ਰੱਖੀਏ। ਜਦ ਵੀ ਘਰ ਤੋਂ ਬਾਹਰ ਜਾਈਏ ਤਾਂ ਵਾਪਸ ਆ ਕੇ ਅਸੀਂ ਸਾਬਣ ਨਾਲ ਹੱਥ ਜ਼ਰੂਰ ਧੋਈਏ। ਇਹੀ ਚੀਜ਼ਾਂ ਸਾਨੂੰ ਇਸ ਬਿਮਾਰੀ ਤੋਂ ਬਚਾ ਸਕਦੀ ਹੈ ਅਤੇ ਸਾਨੂੰ ਹੀ ਨਹੀਂ, ਸਾਡੇ ਪਰਿਵਾਰ ਨੂੰ, ਸਾਡੇ ਰਿਸ਼ਤੇਦਾਰਾਂ ਨੂੰ ਵੀ ਇਸ ਬਿਮਾਰੀ ਤੋਂ ਬਚਣ ਵਿੱਚ ਮਦਦ ਕਰ ਸਕਦੀ ਹੈ। ਸੋ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਅਸੀਂ ਇਹ ਸਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ, ਮਾਸਕ ਦੀ ਵਰਤੋਂ ਕਰਦੇ ਹੋਏ ਅਸੀਂ ਇਸ ਬਿਮਾਰੀ ਨਾਲ ਮਿਲ ਕੇ ਲੜੀਏ। Thank you.